ਓ ਰਿਹਾ ਫਕੀਰਾ ਤੇਰੇ ਤੋਂ ਮੈਂ ਡਰਾਂ ਨੀ, ਤੇਰੇ ਤੋਂ, ਤੇਰੇ ਤੋਂ, ਤੇਰੇ ਤੋਂ ਮੈਂ ਡਰਾਂ।
ਭੈਣੇ, ਸਰੀਰ ਦੀ ਬਾਬਤ ਗਾਣਾ ਹੈਂ? ਪਹਿਲੀ ਵਾਰ ਆਏ ਹੋ? ਕਿਹੜਾ ਪਿੰਡ ਹੈ? ਰਾਮਨਗਰ। ਅੱਛਾ, ਪਹਿਲੀ ਵਾਰ ਪੁੱਛਦੇ ਹੋ। ਪੁੱਛਣਾ ਸਰੀਰ ਦੀ ਬਾਬਤ ਹੈ, ਹੈਂ? ਵੀ ਕੀ ਕਹਾਣੀ ਹੈ, ਕੀ ਗੱਲ ਆ, ਕੀ ਬਾਤ ਆ। ਕਿਸੇ ਕੀਤੇ ਕਰਾਏ ਦੀ ਆ, ਦੇਵੀ ਦੇਵਤੇ ਦੀ ਆ, ਭੂਤ ਆ, ਪ੍ਰੇਤ ਆ, ਕੁਛ ਵੀ ਆ, ਹੈਂ? ਪਹਿਲੀ ਗੱਲ ਤਾਂ ਮੈਨੂੰ ਐਂ ਦੱਸ, ਦਵਾਈ ਚੱਲੀ ਜਾਂਦੀ ਐ ਇਸ ਟਾਈਮ, ਹੈਂ? ਛੇੜ ਬਾਬਾ ਓਏ।
ਓ ਸੋਹਣਿਆ ਸਾਦਾ ਸਾਹਮਣੇ ਆ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ।
ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ, ਅੱਖੀਆਂ ਦੇ ਵਿੱਚ ਅੱਖੀਆਂ ਪਾ ਕੇ ਬੈਠਾ ਰਹਿ।
ਭੈਣੇ, ਵਾਧੂ ਦਵਾਈ ਲੈ ਲਈ ਹੈ, ਕਿਤੋਂ ਫਰਕ ਨਹੀਂ, ਕਿਤੋਂ ਵੀ। ਹੈਂ? ਮੇਰਾ ਪੀਰ ਕਹਿੰਦਾ ਨਾੜਾਂ ਬਿੰਨ ਲੀਆਂ ਓਏ, ਟੀਕੇ ਲਾ ਲਾ, ਪਰ ਕਿਤੋਂ ਹੱਲ ਨਹੀਂ ਹੋਇਆ ਹੈ। ਪਹਿਲਾਂ ਤਾਂ ਮੈਨੂੰ ਐਂ ਦੱਸ ਭੈਣੇ, ਜਿੱਥੇ ਰਹਿਣੇ ਹੋ ਜਗ੍ਹਾ ਜੱਦੀ ਆ ਕਿ ਬਦਲ ਕੇ ਪਾਤੀ? ਹੁਣ ਦੂਜੇ ਪਾਸੇ ਵਗ ਗਏ। ਪੀਰ ਨੂੰ ਮੰਨਦੇ ਹੋ, ਲਾਲ ਵਾਲੇ ਨੂੰ? ਹੈਂ? ਜੋਤਾਂ ਲਾਉਣੇ ਹੋ? ਕੀ ਤੋਂ ਲਵਾਈਆਂ, ਸ਼ੇਖ ਸਾਈਂ ਤੋਂ ਕਿ ਆਪ ਹੀ ਲਾਤੀਆਂ? ਮੇਰਾ ਪੀਰ ਕਹਿੰਦਾ ਚੱਕ ਕੇ ਓਏ। ਹੈਂ? ਬਾਬੇ ਤਾਂ ਬਾਹਲੇ ਨੇ, ਹਲ ਵੱਢਦੇ ਬਾਬੇ ਕਾਹਦੇ। ਛੇੜੀਂ ਬਾਬਾ, ਕੀ ਕਹਿ ਗਿਆ?
ਆਜੋ।
ਮੇਰਾ ਮਾਲਕ ਦੱਸਦਾ, ਮੇਰਾ ਪੀਰ ਕਹਿਣ ਵਾਲਾ ਕਹਿੰਦਾ, ਪੁੱਤ ਓਏ, ਚੇਲੇ ਦਾ ਕੋਈ ਛੱਡੀਂ ਨਹੀਂ। ਹੈਂ? ਮੈਨੂੰ ਐਂ ਦੱਸ, ਸੱਤ ਭਾਂਤੀ ਮਠਾਈ ਕਿਹਨੇ ਪਵਾਈ ਸੀ? ਹੈਂ? ਉਹਦੀ ਭੈਣ ਖੜੀ ਆ ਫਿਰ।
ਆਇਓ। ਹੋ ਜਾਨ ਨਿਕਲ ਜੇ ਜਦ ਉਹ ਇਸ਼ਾਰਾ ਨਹੀਂ ਹੁੰਦਾ, ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਇੱਕ ਝਲਕ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ।
ਸਾਦਾ ਵੇ,
ਇਹ ਭੈਣੇ ਸੱਤ ਪੰਥੀ ਮਿਠਾਈ ਕਿਹਨੇ ਪਵਾਈ ਸੀ, ਕਿੱਥੇ ਲਾਈ ਸੀ? ਹੈ ਕੜਿਆਲ ਵਾਲੇ ਬਾਬੇ ਨੇ? ਹੈ ਕਾਹਦੀ ਪਾਈ ਸੀ? ਪਰ ਉਸੇ ਨੇ ਭੈਣ ਖੜੀ ਆ, ਬੁੜੀਆਂ ਤੁਸੀਂ ਐਂ ਘਰ ਪੜਦੀ ਹੋ। ਚੇਲੇ ਨੇ ਕਹਿਤਾ ਐ ਕਰ ਲਈ ਬਾਬਾ ਚੰਗਾ, ਜੇ ਮੈਂ ਕਹਤਾ ਗੁਰੂ ਘਰੇ ਵਗ ਜੀ ਜਮਾ ਨਹੀਂ ਜਾਂਦੀਆਂ, ਜੇ ਕਹਿਤਾ ਉੱਥੇ ਲੱਡੂ ਧਰੇ ਉਹਦੀ ਵੱਜਣਗੀਆਂ। ਤੇ ਭੈਣ ਮੇਰੀਏ ਮੈਨੂੰ ਐ ਦੱਸ, ਜੀ ਤੇਰਾ ਲੱਗਦਾ ਨਹੀਂ ਘਰੇ? ਹੈ ਜਮਾ ਨਹੀਂ ਲੱਗਦਾ ਨਾ? ਐ ਜੀ ਕਰਦਾ ਨਾ ਮੇਰਾ ਜਵਾਕ ਆ, ਨਾ ਘਰ ਵਾਲਾ, ਨਾ ਮਾਂ, ਨਾ ਪਿਓ, ਵੀ ਭੱਜ ਇੱਥੋਂ। ਹੈ ਐਈਆਂ ਗੱਲ। ਬਾਬਾ ਕਹਿੰਦਾ ਰੋਂਦੀ ਆ ਕੱਲੀ ਬਹਿ ਬਹਿ ਕੇ, ਜਿੱਦੇ ਦੀ ਵਿਆਹੀ ਆ ਕਹਿੰਦਾ ਦੁਖੀ ਆ। ਭੈਣੇ ਇਹ ਵਿਆਹੁਣ ਤੋਂ ਪਹਿਲਾਂ ਦੀ ਦੁਖੀ ਆ ਕੁਵਾਰੀ।
ਹਾਂਜੀ। ਵੇ ਕਿਤੇ ਸਾਡੇ ਵੀ ਬਨੇਰੇ ਉੱਤੇ ਬੋਲ ਵੇ, ਰੋਜ਼ ਬੋਲਦਾ ਗਵਾਂਢੀਆਂ ਦੇ ਕਾਂ।
ਸਾਡੇ ਵੀ ਬਨੇਰੇ ਉੱਤੇ ਬੋਲ ਵੇ, ਰੋਜ਼ ਬੋਲਦਾ ਗਵਾਂਢੀਆਂ ਦੇ ਕਾਂ।
ਓ ਲੈ ਜਾਵੇ ਸੁਨੇਹਾ ਜਾਂਦੀ ਵਾਰ ਦਾ, ਹਾਏ ਓ ਲੈ ਜਾਵੇ ਸੁਨੇਹਾ ਜਾਂਦੀ ਵਾਰ ਦਾ, ਤੈਨੂੰ ਘੁੱਟ ਘੁੱਟ ਚੂਰੀਆਂ ਪਾਵਾਂ। ਸਾਡੇ ਵੀ ਬਨੇਰੇ ਉੱਤੇ ਬੋਲ ਵੇ, ਰੋਜ਼ ਬੋਲਦਾ
ਗਵਾਂਢੀਆਂ ਦੇ ਕਾਂ।
ਭੈਣੇ ਕਾਲੇ ਕੀ ਜਾਂਦੇ ਹੋ ਕਿ ਕਲਾਣੇ ਜਾਂਦੇ ਹੋ? ਕਲਾਣੇ ਜਾਂਦੇ ਨਹੀਂ, ਮਾਈ ਸਰਖਾਨੇ ਜਾਂਦੇ ਹੋ। ਪਹਿਲਾਂ ਕੁਮਾਰੇ ਹੁੰਦੇ ਕਲਾਣੇ ਜਾਂਦੇ ਰਹੇ ਹੋ। ਹੈ ਮਾਈ ਆਈ ਖੜੀ ਆ, ਉਹਦਾ ਕੋਈ ਦੇ ਕੇ ਰੋਣਾ ਸੀ, ਮੁੜ ਕੇ ਯਾਦ ਨਹੀਂ ਪੁੱਛੀ। ਦਵਾਈ ਲੱਗ ਜੂਗੀ, ਚਾਹੇ ਜਿੱਥੇ ਮਰਜ਼ੀ ਵਗ ਜੀ। ਹੈ ਮੂਹਰੇ ਨਾ ਬੋਲ ਭੈਣੇ, ਛੇੜ ਬਾਬਾ।
ਹੋ ਗੱਗੀ ਬੰਨ ਕੇ ਵਣਾਂ ਦੀ ਛਾਂ ਵੇ, ਆਪ ਕਿੱਥੇ ਸੌਂ ਗਿਆ ਪੀਰ ਜੀ।
ਬੰਨ ਕੇ ਵਣਾਂ ਦੀ ਛਾਂ ਵੇ, ਆਪ ਕਿੱਥੇ ਸੌਂ ਗਿਆ ਪੀਰ ਜੀ।
ਗੱਗੀ ਬੰਨ ਕੇ ਵਣਾਂ ਦੀ ਛਾਂ ਵੇ, ਆਪ ਕਿੱਥੇ ਸੌਂ ਗਿਆ ਪੀਰ ਜੀ ਓਏ।
ਮੈਨੂੰ ਐ ਦੱਸ ਭੈਣੇ, ਬਾਬਾ ਕਹਿਣ ਵਾਲਾ ਕਹਿੰਦਾ, ਚੇਲਾ ਤਾਂ ਕੋਈ ਛੱਡੇ ਨਹੀਂ, ਸਮਾਨ ਪਾ ਪਾ ਕਹਿੰਦਾ ਕਮਲੀ ਕਰਤੀ ਕੁੜੀ। ਹੈ ਹਾਂ, ਡੇਰਾ ਸਾਹਿਬ ਵੀ ਤੁਸੀਂ ਜਾਂਦੇ ਸੀ? ਹੈ ਉਦੋਂ ਪੀਰ ਨੂੰ ਭੁੱਲ ਗਏ ਸੀ ਓਏ?
ਬਾਬਾ ਕਹਿੰਦਾ ਐ ਕਹਤਾ ਵੀ ਇੱਥੇ ਡੇਰਾ ਸਾਹਿਬ ਜਾਵਾਂਗੇ। ਹੈ ਬਾਬਾ ਕਹਿਣ ਵਾਲਾ ਕਹੀ ਜਾਂਦਾ, ਮਾਈ ਕਿੱਥੇ ਫਿਰਦੀ ਆ? ਲਾਲ ਵਾਲਾ ਪੀਰ ਆ ਇਹ, ਰੋਈਆਂ ਝਾੜ ਦਿੰਦਾ। ਮੈਨੂੰ ਐ ਦੱਸ ਮਾਈ, ਪਹਿਲੀ ਗੱਲ ਤਾਂ ਤੁਸੀਂ ਜੋਤਾਂ ਸ਼ੇਖ ਸਾਈਂ ਤੋਂ ਲਵਾਈਆਂ ਨਹੀਂ, ਠੀਕ ਆ? ਦੂਜਾ ਨੰਬਰ, ਪਹਿਲਾਂ ਕੌੜਾ ਪਾਣੀ ਚੱਲਦਾ ਰਿਹਾ ਹੈ? ਅੱਛਾ, ਪਹਿਲਾਂ ਕੁਮਾਰੀ ਹੁੰਦੀ ਵੀ ਕਿ ਢਿੱਲੀ ਹੋਈ ਹੈ ਭੈਣੇ? ਹੈ ਪਹਿਲਾਂ ਕੁਮਾਰੀ ਹੁੰਦੀ ਕਦੇ? ਫੇਰ ਝੂਠ ਮਾਰੀ ਜਾਂਦੀ ਤੂੰ। ਫਿਰ ਤੈਨੂੰ ਮੈਂ ਕਹੀ ਜਾਣਾ ਵੀ ਵਿਆਹ ਤੋਂ ਪਹਿਲਾਂ ਕੁਮਾਰੀ ਕਦੇ ਢਿੱਲੀ ਮੱਸੀ ਹੋਈ ਆ, ਤੂੰ ਕਹਿੰਦੀ ਨਾ। ਉਹਨੇ ਦੱਸਤਾ ਛੇੜ ਬਾਬਾ ਓਏ।
ਉਹ ਤੇਰੇ ਚੱਲ ਨਿਗਾਹੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਦੁਆਰੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਨਿਗਾਹੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਨਿਗਾਹੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਹਾਰ ਫੁੱਲਾਂ ਦੇ ਪਾਵਾਂ, ਤੇਰੇ ਹਾਰ ਫੁੱਲਾਂ ਦੇ ਪਾਵਾਂ।
ਭੈਣੇ ਤੂੰ ਤਾਂ ਕਹਿੰਦੀ ਮੈਂ ਢਿੱਲੀ ਹੋਈ ਨਹੀਂ ਵਿਆਹ ਤੋਂ ਪਹਿਲਾਂ। ਬਾਬਾ ਕਹਿੰਦਾ ਧਾਗਾ ਪਾ ਕੇ ਤੋਰੀ ਸੀ ਓਏ। ਹੈ ਪਾਇਆ ਸੀ ਧਾਗਾ? ਹੈ ਕਿੱਥੇ ਫਿਰਦੀ ਆ ਭੈਣੇ? ਪੱਟ ਦਾਂਗੇ ਜਗਾਠਾ ਸੀ ਅੱਜ ਮੇਰਾ ਗੁਰੂ ਖੜਾ ਨਾਲ, ਰੱਬ ਆਇਆ ਪਿਆ। ਦੇਖ ਭੈਣੇ, ਦਵਾਈ ਵਾਧੂ ਲੈ ਲਈ ਹਨਾ, ਵਾਧੂ ਚੇਲੇ ਗਾਤੇ, ਠੀਕ ਆ, ਪਰ ਕਿਤੇ ਢੋਈ ਨਹੀਂ ਮਿਲੀ ਹਨਾ। ਇੱਕ ਤਾਂ ਜੋਤਾਂ ਕਰਾ ਲਓ ਸ਼ੇਖ ਸਾਈ ਤੋਂ ਸੁੱਧ, ਠੀਕ ਆ? ਪੀਰ ਦਾ ਰੋਟ ਦਿੰਨੇ ਹੋ ਹੈ, ਨਿਗਾਹੇ ਜਾਂਦੇ ਹੋ? ਮੇਰੇ ਤਾਂ ਆਈ ਨਹੀਂ ਕਹਿੰਦਾ ਕਦੇ ਡੇਰਾ ਸਾਹਿਬ ਭੱਜ ਲਾਂਦੇ ਆਪਦੀ ਓਏ।
ਓ ਮੇਰੇ ਲਾਲਾਂ ਵਾਲਿਆ ਪੀਰਾ, ਤੇਰਾ ਗੁੱਤ ਲਿਆਵਾਂ ਚੀਰਾ।
ਮੇਰੇ ਲਾਲ ਵਾਲਿਆ ਪੀਰਾ, ਤੇਰਾ ਕੁੱਟ ਲਿਆਵਾਂ ਚੀਰਾ।
ਓ ਮੇਰੇ ਰੋਂਜਾਂ ਵਾਲਿਆ ਪੀਰਾ, ਤੇਰਾ ਗੁੱਤ ਲਿਆਵਾਂ ਚੀਰਾ। ਓ ਰੋਂਜਾਂ ਦੇ ਵਿੱਚ ਰੰਗਾਂ ਦੇ ਤੂੰ ਜੱਗਦੇ ਖਾਸ ਮਲੰਗਾਂ ਦੇ, ਤੇਰੇ ਦਰ ਤੇ ਵਾਜੇ।
ਭੈਣੇ ਜਾਨ ਚੱਕ ਹੱਥਾਂ 'ਚ ਜਮਾ ਐ ਆ ਗਈ ਸੀ ਵੀ ਜਾਨ ਗਈ ਓਏ, ਵੀ ਗਈ, ਹੁਣ ਮਰੀ, ਹੁਣ ਮਰੀ। ਹੈ ਐਂ ਸੀ ਕਹਾਣੀ। ਲਾਲ ਵਾਲੇ ਪੀਰ ਦੇ ਕਿੰਨਾ ਚਿਰ ਹੋ ਗਿਆ ਗਏ ਨਹੀਂ ਨਿਗਾਹੇ? ਹੈ ਉੱਥੋਂ ਲੈ ਕੇ ਉੱਥੇ ਹੀ ਚੜਾਤਾ। ਅੱਛਾ।
ਇੱਕ ਗੱਲ ਦੱਸੋ ਮੈਨੂੰ ਵੀਰੇ, ਬਾਬਾ ਸਾਹਿਬ ਖੇਤਰਪਾਲ ਨੂੰ ਮੰਨਦੇ ਹੋ ਤੁਸੀਂ? ਨਹੀਂ ਮੰਨਦੇ ਭੈਣੇ? ਪਿੰਡੇ ਤੇ ਨੀਲ ਕਿਹਦੇ ਪੈ ਜਾਂਦੇ ਸੀ? ਤੇਰੇ ਪੈਂਦੇ ਸੀ ਭੈਣੇ? ਹੈਂ? ਸੁਪਨੇ 'ਚ ਪਾਣੀ ਵੀ ਦੀਂਹਦਾ ਸੀਗਾ? ਸੱਪ ਵੀ ਦਿਖ ਜਾਂਦੇ ਆ? ਕਦੇ ਕਦੇ ਛੋਟਾ ਜਿਹਾ ਬੱਚਾ ਵੀ ਦਿਖ ਜਾਂਦਾ ਹੈ? ਕਿਆ ਬਾਬਾ ਯਾਰ, ਬਾਬਾ ਖੇਤਰਪਾਲ ਖੜਾ, ਮੈਂ ਤਾਂ ਪਹਿਲਾਂ।
ਓ ਬਾਬਾ, ਬਾਬਾ, ਬਾਬਾ ਮੇਰਾ ਖੇਤਪਾਲ ਬਾਬਾ।
ਬਾਬਾ, ਬਾਬਾ, ਬਾਬਾ ਮੇਰਾ ਖੇਤਪਾਲ ਬਾਬਾ।
ਓ ਬਾਬਾ, ਬਾਬਾ, ਬਾਬਾ ਮੇਰਾ ਖੇਤਪਾਲ ਬਾਬਾ।
ਬਾਬਾ, ਬਾਬਾ, ਬਾਬਾ ਮੇਰਾ ਖੇਤਪਾਲ ਬਾਬਾ। ਇੱਕ ਗੱਲ ਹੋਰ ਦੱਸੀਂ ਭੈਣੇ ਮੈਨੂੰ, ਆ ਕਦੇ ਕਦੇ ਸੁਪਨੇ ਜਨਾਨੀ ਵੀ ਦੀਂਹਦੀ ਆ? ਹੈਂ? ਬੱਚਾ ਦੇ ਜਾਂਦੀ ਤੇ ਬੱਚਾ ਖੋਹ ਕੇ ਲੈ ਜਾਂਦੀ ਇਹ। ਦੇਖਦੀ ਹੁੰਦੀ ਸੀਗੀ। ਆ ਕਿਆ ਬਾਬਾ ਪੱਟ ਯਾਰ, ਕੌਣ ਹੈ?
ਨੀ ਮਸਾਣੀਏ ਮਸਾਣਾਂ ਦੀਏ ਰਾਣੀਏ, ਕਰਦਾ ਤੇਰੀਆਂ ਬੇਨਤੀਆਂ।
ਨੀ ਮਸਾਣੀਏ ਮਸਾਣਾਂ ਦੀਏ ਰਾਣੀਏ, ਕਰਦਾ ਤੇਰੀਆਂ ਬੇਨਤੀਆਂ।
ਨੀ ਮਸਾਣੀਏ ਕੋਲੇ ਕੋਲੇ ਖਾਣੀਏ, ਕਰਦਾ ਤੇਰੀਆਂ ਬੇਨਤੀਆਂ। ਓ ਜੀ।
ਇੱਕ ਗੱਲ ਹੋਰ ਦੱਸੀਂ ਭੈਣੇ ਮੈਨੂੰ, ਮੈਨੂੰ ਨਹੀਂ ਪਤਾ ਨਾਂ ਕਿਹਦਾ ਇਹ। ਬਾਬੇ ਨੇ ਤਿੰਨ ਅੱਖਰਾਂ ਦਾ ਨਾਂ ਪੱਟ ਲਿਆ। ਪਿੰਡ ਕਿਹੜਾ ਤੁਹਾਡਾ? ਹੈਂ? ਨਾਮਨਗਰ? ਹੈਂ? ਮੈਂ ਤਾਂ ਨਹੀਂ ਗਿਆ ਤੁਹਾਡੇ ਪਿੰਡ ਕਦੇ। ਤੁਸੀਂ ਮੈਨੂੰ ਜਾਣਦੇ ਹੋ ਵੀਰੇ? ਨਹੀਂ ਜਾਣਦੇ? ਪੁੱਛ ਬਾਬਾ ਨਾਂ ਕੀ ਲਿਖਿਆ।
ਬੱਲੇ ਬੱਲੇ ਭੋਲੀਏ ਮਾਹੀਏ, ਤੇਰੇ ਵਾਰੇ ਵਾਰੇ ਜਾਈਏ।
ਬੱਲੇ ਬੱਲੇ ਭੋਲੀਏ ਮਾਹੀਏ, ਤੇਰੇ ਵਾਰੇ ਵਾਰੇ ਜਾਈਏ।
ਬੱਲੇ ਭੋਲੀਏ ਮਾਹੀਏ, ਤੇਰੇ ਵਾਰੇ ਵਾਰੇ ਜਾਈਏ।
ਬੱਲੇ ਬੱਲੇ ਭੋਲੀਏ ਮਾਹੀਏ, ਤੇਰੇ ਵਾਰੇ ਵਾਰੇ ਜਾਈਏ।
ਸੰਗਤਾਂ ਵਿੱਚ ਧਿਆਈਏ ਨੀ ਮਹਾਰਾਣੀਏ,
ਕਰਦਾ ਤੇਰੀਆਂ ਬੇਨਤੀਆਂ ਓ ਜੀ। ਇੱਕ ਗੱਲ ਦੱਸੀਂ ਭੈਣੇ ਮੈਨੂੰ, ਤੂੰ ਮੈਨੂੰ ਨਹੀਂ ਜਾਣਦੀ, ਮੈਂ ਤੈਨੂੰ ਨਹੀਂ ਜਾਣਦਾ। ਤੂੰ ਵੀਰੇ ਮੈਨੂੰ ਨਹੀਂ ਜਾਣਦਾ, ਮੈਂ ਤੈਨੂੰ ਨਹੀਂ ਜਾਣਦਾ। ਪਹਿਲੀ ਵਾਰੀ ਦੋਵਾਂ ਭੈਣ ਭਰਾਵਾਂ ਦੀ ਮੁਲਾਕਾਤ ਹੋਈ ਆਪਣੀ, ਹੈਂ? ਤੇ ਦੋਵਾਂ ਭਰਾਵਾਂ ਦੀ ਹੋਈ ਆ, ਹੈਂ? ਇੱਕ ਗੱਲ ਦੱਸੀਂ ਮੈਨੂੰ, ਆਹ ਅਮਨ ਨਾਂ ਕਿਹਦਾ ਆਪਣੇ? ਆਹ ਕਹਿ ਬਾਬਾ ਜੀ।
ਓ ਤੇਰੇ ਚੱਲ ਦੁਆਰੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਦੁਆਰੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਤੇਰੇ ਚੱਲ ਦੁਆਰੇ ਆਵਾਂ, ਤੈਨੂੰ ਮਿੰਨਤਾਂ ਨਾਲ ਮਨਾਵਾਂ।
ਇੱਕ ਗੱਲ ਦੱਸੋ ਵੀਰੇ ਮੈਨੂੰ, ਆ ਕੋਈ ਇੱਕ ਜਨਾਨੀ ਖੜਦੀ ਆ ਕੇ ਜਾਪੇ 'ਚ ਮਰੀ ਸੀ, ਇਹ ਕੌਣ ਸੀ ਆਪਣੇ? ਹੈਂ, ਹੈਗੀ ਆ ਵੀਰੇ? ਇਹਦਾ ਲੈਣ ਦੇਣ ਦਿੰਦੇ ਹੋ ਤੁਸੀਂ? ਹੈਂ, ਦਿੰਦੇ ਸੀਗੇ? ਵਿਆਹ ਵਾਲੇ ਕੱਪੜੇ ਉਧਰੋਂ ਆਏ ਸੀਗੇ? ਹੈਂ, ਕਿਹਨੇ ਪਾਏ ਸੀ ਇਹ ਕੱਪੜੇ? ਤੁਹਾਡੀ ਮੰਮੀ ਨੇ ਪਾਏ ਸੀਗੇ? ਹੈਂ, ਇੱਕ ਗੱਲ ਦੱਸੋ ਮੈਨੂੰ, ਇਹ ਫਿੱਕੇ ਜਿਹੇ ਸੂਟ ਦਾ? ਹਾਂ, ਆ ਫਿੱਕੇ ਫੁੱਕੇ ਤੇ ਨਹੀਂ ਮੰਨਦੀ ਅਗਲੀ, ਨੌਜਵਾਨ ਹੈ। ਕਹਿ ਬਾਬਾ।
ਓਏ ਜਾਪੇ ਵਿੱਚ ਗਵਾਂਢਣ ਵਰਗੀ ਸਾਨੂੰ ਬੜਾ ਸਤਾਉਂਦੀ। ਡਰਦੀ ਮਾਰੀ ਇਹ ਤਾਂ ਬਾਬਾ ਪੈਰ ਮੁਝੇ ਵੀ, ਪੈਰ ਮੁਝੇ ਵੀ।
ਭਰਾਵਾ, ਪਹਿਲਾਂ ਇਹ ਜਿਵੇਂ ਮਰਜ਼ੀ ਹੋਣ, ਠੀਕ ਆ, ਤੇ ਬਾਅਦ ਚ ਤਾਂ ਸਮਾਨ ਪੂਰਾ ਹੀ ਲੈਂਦੀਆਂ ਇਹ। ਇੱਕ ਬਾਕੀ ਜੇ ਬੁੱਢੀ ਹੋਵੇ ਤਾਂ ਵੀਰੇ ਕਹਿ ਦਈਏ ਆਪਾਂ, ਹੈਂ? ਇੱਕ ਜਨਾਨੀ ਨੇ ਰਗੜੀ ਸੀ ਤੇ ਉਹੀ ਪ੍ਰੋਬਲਮ ਇਸ ਟਾਈਮ ਆ ਭੈਣ ਨੂੰ ਬਣੀ ਪਈ ਆ। ਠੀਕ ਆ ਵੀਰੇ, ਮਾਤਾ ਮਸਾਣੀ, ਬਾਬਾ ਸਾਹਿਬ ਖੇਤਰਪਾਲ ਤੇ ਇੱਕ ਆ ਜਨਾਨੀ, ਇਹ ਪੱਟ ਦੇ, ਪੁੱਤ ਵੀ ਹੋ ਜਾਊਗਾ ਵੀਰੇ ਤੇ ਭੈਣ ਵੀ ਠੀਕ ਹੋ ਜਾਊਗੀ। ਹਾਂਜੀ, ਚਲੋ ਬਹੁਤ ਵਧੀਆ ਗੱਲ ਆ, ਪਰ ਸਰੀਰ ਸੈੱਟ ਭੈਣ ਦਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਬਾਬਾ ਸਾਹਿਬ ਖੇਤਰਪਾਲ ਤੇ ਆ ਜਨਾਨੀ ਆ, ਇਹਨੂੰ ਤੁਸੀਂ ਆਪ ਹੀ ਸੈੱਟ ਕਰ ਲਓਗੇ। ਇਹੀ ਆ ਵੀਰੇ। ਦੇਖੋ ਮੈਂ ਤੈਨੂੰ ਦੱਸਦਾ ਵੀਰੇ, ਕਿਉਂਕਿ ਜੇ ਤਾਂ ਇਹ ਕੋਈ ਸ਼ੈਲ ਪੰਜੀਰੀ ਵਾਲੀ ਹੁੰਦੀ ਫੇਰ ਤਾਂ ਇਹਦੇ ਫਿੱਕੇ ਸੂਟ ਚੱਲ ਜਾਣੇ ਸੀਗੇ, ਠੀਕ ਹੈ? ਜਿਵੇਂ ਭੈਣ ਕੱਪੜੇ ਇਸ ਟਾਈਮ ਐ ਪਾਉਂਦੀ ਆ ਵਧੀਆ, ਐ ਬਣ ਕੇ ਰਹਿਣਾ ਪੈਣਾ ਉਹਦੇ ਕੱਪੜੇ। ਗਾਰੰਟੀ ਹੈ ਭੈਣੇ, ਸਰੀਰ ਵੀ ਸੈੱਟ, ਠੀਕ ਹੈ? ਇੱਕ ਛੋਟਾ ਜਿਹਾ ਕੰਮ ਦੱਸੂਗਾ, ਉਹ ਕਰ ਦਿਓ ਜੇ, ਸਰੀਰ ਭੈਣ ਦਾ ਸੈੱਟ, ਕੇਰਾਂ ਰਿਜ਼ਲਟ 15 ਦਿਨਾਂ ਦਾ, 15 ਦਿਨਾਂ ਤੇਰੀ ਘਰ ਦੀ ਸੈੱਟ ਜਮਾ, ਠੀਕ ਆ? ਤੇ ਉਦੋਂ ਬਾਅਦ ਆਪਦੀ ਸੁੱਖ ਲਵਾ ਕੇ ਸਰੀਰ ਸੈੱਟ ਕਰਾ ਦੇ। ਉਹ ਨਹੀਂ ਕਰਦਾ ਕੁਛ। ਠੀਕ ਹੈ ਵੀਰੇ, ਇਹਨਾਂ ਨੂੰ ਕਰਾ ਲਓ ਸੈੱਟ, ਕਹਾਣੀ ਸੈੱਟ ਸਾਰੀ। ਤੁਸੀਂ ਤਾਂ ਮੰਨਦੇ ਨਹੀਂ ਵੀਰੇ, ਜਿਵੇਂ ਆਪਾਂ ਕਹਿ ਦਈਏ ਲੱਗੇ ਲਗਾਇਆ ਵਾ। ਵੀਰੇ ਗੱਲ ਸੁਣ ਲੈ ਮੇਰੀ, ਮੈਂ ਤਾਂ ਨਹੀਂ ਦੱਸਦਾ ਵੀ ਕਿਹਨੇ ਕੀਤਾ। ਬਾਈ ਯਾਰ, ਮੈਂ ਨਾ ਜਮਾਂ ਹੀ ਨਹੀਂ ਦੱਸਦਾ ਮੈਂ, ਪਰ ਇੰਨੀ ਗੱਲ ਆ, ਜਿੱਦੇ ਸਮਾਨ ਲਾਤਾ ਰਿਜ਼ਲਟ ਮਿਲ ਜੂਗਾ ਤੈਨੂੰ। ਬਾਹਰੋਂ ਤੇਰੇ ਤੇ ਕਿਸੇ ਨੇ ਕੀ ਕਰਨਾ, ਤੁਹਾਨੂੰ ਮੇਰੇ ਤੱਕ ਕੀ ਮਤਲਬ ਆ? ਹਾਂ ਲੈ, ਤੇ ਤਾਂ ਹੀ ਤਾਂ ਲਾ ਕੇ ਖੜਾ ਫਿਰ।
ਹਾਂ, ਇਹ ਤਾਂ ਹੀ ਭੈਣੇ ਹੁਣ ਜਦੋਂ ਆਪਣੇ ਇੱਕ ਘਰ 'ਚ ਤਾਂ ਜੋਤਾਂ ਲੱਗਣ ਲੱਗ ਗਈਆਂ, ਇੱਕ ਤਾਂ ਮੰਨਣ ਲੱਗ ਗਿਆ, ਫਿਰ ਪਰਿਵਾਰ ਤਾਂ ਤੁਹਾਡਾ ਹੀ ਆ। ਤਾਂ ਕਰਕੇ ਇਹ ਪ੍ਰੋਬਲਮ ਆਉਂਦੀ ਆ। ਬਾਬਾ ਸਾਹਿਬ ਖੇਤਰਪਾਲ ਤਾਂ ਸਾਹਮਣੇ ਆਉਂਦਾ। ਗਏ ਹੋ ਹੈਂ ਆ ਵੀਰੇ ਆਪਦੀਆਂ ਉਹੀ ਗੱਲ ਫਿਰ, ਠੀਕ ਹੈ। ਜਿਹੜੇ ਭਰਾਵਾ ਇਹ ਤਾਂ ਜਵਾਕਾਂ ਵਰਗੇ ਹੁੰਦੇ ਆ, ਮਗਰ ਲੱਗ ਜਾਂਦੇ ਆ। ਇਹ ਤਾਂ ਜਵਾਕਾਂ ਵਰਗੇ ਆ, ਮਗਰ ਲੱਗ ਜਾਂਦੇ ਆ। ਕਈ ਹੱਥਾਂ ਨਾਲ ਦਿੱਤੀਆਂ ਤੇ ਮੂੰਹ ਨਾਲ ਖੋਲਣੀਆਂ ਪੈਂਦੀਆਂ ਹੁੰਦੀਆਂ, ਤੇ ਤੇਰਾ ਕੰਮ ਉਹ ਹੋ ਗਿਆ ਹੁਣ, ਠੀਕ ਆ। ਬਾਬਾ ਸਾਹਿਬ ਖੇਤਰਪਾਲ ਨੂੰ ਮੰਨ ਲੈ ਯਾਰ, ਕਿੱਡੀ ਗੱਲ ਆ, ਜੰਡ ਤੇ ਹੀ ਜਾਣਾ। ਨਹੀਂ ਮੰਨ ਸਕਦਾ ਹੈ? ਫਿਰ ਗੱਲ ਸੁਣ ਲਓ, ਇੱਕ ਤਾਂ ਬੰਦ ਕਰ ਦਿਓ ਇਹਨੂੰ ਜਾਂ ਤਾਂ ਸਿੱਧੀ ਗੱਲ ਆ ਵੀਰੇ, ਠੀਕ ਹੈ। ਤੇ ਇਹਦਾ ਲੈਣ ਦੇਣ ਦੇ ਕੇ ਪਾਸੇ ਕਰ ਦਿਓ ਇਹਨੂੰ ਤੇ ਕਹਾਣੀ ਸੱਟ। ਇੱਕ ਤਾਂ ਜੋਤਾਂ ਲਵਾਉਣੀਆਂ ਪੈਣਗੀਆਂ ਖਾਨ ਸਾਹਿਬ ਤੋਂ, ਠੀਕ ਹੈ। ਇਹ ਜਿਹੜੀ ਸ਼ਰ੍ਹਾ ਹੁੰਦੀ ਹੈ, ਜਿਹੜੀ ਪੀਰ ਮਲੇਰਕੋਟਲਾ ਦਾ ਲਾਲਾ ਨੇ ਪੀਰ ਦੇ ਚਿਰਾਗ ਇਹ ਖਾਨ ਸਾਹਿਬ ਹੀ ਲਾ ਸਕਦੇ ਆ, ਠੀਕ ਆ। ਖਾਨ ਸਾਹਿਬ ਆਪਣੇ ਨਾਲ ਆ ਇਹ, ਠੀਕ ਹੈ। ਹਾਂਜੀ, ਚਲੋ ਬਹੁਤ ਵਧੀਆ ਗੱਲ ਆ ਭੈਣੇ, ਮੈਂ ਵੀ ਤੇਰਾ ਭਾਈ ਆ ਫਿਰ ਜੇ ਇਹ ਭਾਈ ਆ ਤਾਂ, ਠੀਕ ਹੈ। ਕੋਈ ਗੱਲ ਨਹੀਂ, ਹੋ ਜੂ ਸੈੱਟ ਸਾਰੀ ਕਹਾਣੀ, ਠੀਕ ਆ। ਚਿਰਾਗ ਖਾਨ ਸਾਹਿਬ ਤੋਂ ਸੁੱਚੇ ਕਰਵਾ ਲਓ ਜਾਂ ਆਪਦੇ ਘਰੇ ਲਾ ਲਓ, ਜੇ ਪੈਣ ਸੱਟ ਤੇ ਘਰ ਦੀ ਕਹਾਣੀ ਸੱਟ ਜਾਵਾ। ਹੈਂ, ਆਪਸ ਚ ਲੜਾਈ ਜੀ ਵੀ ਹੋ ਜਾਂਦੀ ਆ ਮਿੰਟ ਮਿੰਟ ਤੇ। ਕਦੇ ਤਾਂ ਐਂ ਲੱਗਦਾ ਵੀ ਤੁਹਾਡੇ ਵਰਗੀ ਜੋੜੀ ਪਿੰਡ 'ਚ ਹੀ ਹੈ ਨਹੀਂ, ਹੈਂ, ਤੇ ਕਦੇ ਐਂ ਲੱਗਦਾ ਵੀ ਆਹ ਕਿੱਧਰੋਂ ਆ ਗਏ ਕੰਜਰ ਜੇ। ਆ ਬਾਬਾ। ਆਹ ਗੱਲਬਾਤ ਆ ਵੀਰੇ, ਠੀਕ ਹੈ। ਜਿਹੜੀ ਗੱਲ ਲੈਣ ਆਏ ਸੀ ਭੈਣੇ ਮਿਲ ਗਈ ਹੈਂ? ਬਸ ਛੱਡ ਗੱਲ ਭੈਣੇ ਤੂੰ, ਜੇ ਇੱਕ ਗੋਲੀ ਵੀ ਲੈਣੀ ਪੈਗੀ ਫੇਰ ਮੈਂ ਬੈਠਾ, ਦਵਾਈ ਛੁਡਾ ਕੇ ਕੰਮ ਕਰੂੰਗਾ ਗਾਰੰਟੀ ਨਾਲ। ਕੋਈ ਗੱਲ ਨਹੀਂ ਭੈਣੇ, ਤੂੰ ਪਹਿਲਾ ਗਾਹ ਤੇ ਤੈਨੂੰ ਕੋਈ ਮਿਲਿਆ ਨਹੀਂ ਖੱਟੀ ਸਲਵਾਰ ਵਾਲਾ। ਹਾਂ ਠੀਕ ਹੈ, ਕੋਈ ਗੱਲ ਨਹੀਂ ਬਾਈ, ਟੈਨਸ਼ਨ ਨਾ ਲਓ, ਭੈਣ ਤਾਂ ਹੋ ਗਈ ਸੈੱਟ, ਠੀਕ ਹੈ ਵੀਰੇ। ਲੈ 100 ਰੁਪਏ ਸੱਜ ਨੂੰ ਮੱਥਾ ਟੇਕ ਕੇ ਬਹਿ ਜਾਓ ਤੇ ਬਾਕੀ ਗੱਲ ਆ ਬਾਬਾ ਜੀ ਸਮਝਾ ਦੇਣਗੇ ਤੁਹਾਨੂੰ, ਠੀਕ ਹੈ ਵੀਰੇ। ਤੁਹਾਡਾ ਆਪਦਾ ਵੀ ਬਾਬਾ ਟੈਨਸ਼ਨ ਨਹੀਂ ਲੈਣੀ, ਹੁਣ ਤਾਂ ਪੜਾਕੇ ਪਾਉਂਦਾ ਇਹ। ਹਾਂ ਕਿਆ ਬਾਬਾ।
ਜਾਓ ਜਾਓ।